ਦੁੱਖ ਆ ਮੈਨੂੰ ਇਹ ਗੱਲ ਦਾ ਕਿ ਮੇਰੀ ਕਿੰਨੀ ਕੁ ਉਮਰ ਆ ਤੇ ਮੇਰੀ ਮਾਂ ਮੈਨੂੰ ਛੱਡ ਕੇ ਤੇ ਤੁਰ ਗਈ। ਤੇ ਬਾਕੀ ਜਿੰਨੇ ਵੀ ਜਿਨ੍ਹਾਂ ਕੋਲ ਵੀ ਆਪਣੇ ਮਾਂ ਪਿਓ ਆ, ਉਹ ਸਾਰੇ ਆਪਣੇ ਮਾਂ ਪਿਓ ਦਾ ਧਿਆਨ ਰੱਖਿਓ। ਤੇ ਆਹ ਜਿਹੜੇ ਕੁਝ ਕੁ ਗਲਤ ਕਮੈਂਟ ਕਰਦੇ ਮੇਰੇ ਵੀਰ ਭਰਾ, ਮੈਂ ਇਹੀ ਦੱਸਣਾ ਚਾਹੁੰਦਾ, ਮੈਂ ਉਹ ਹੱਸ ਨਹੀਂ ਰਿਹਾ, ਮੈਂ ਆਪਣੇ ਡੈਡੀ ਨਾਲ ਕੋਈ ਗੱਲ ਕਰ ਰਿਹਾ। ਉੱਥੇ ਫੋਕਸ ਮਾਰੋ। ਤੁਸੀਂ ਪੂਰੀ ਵੀਡੀਓ ਵੇਂਹਦੇ ਨਹੀਂ ਜੇ ਕਿ ਵੀਡੀਓ ਦੇ ਵਿੱਚ ਕੀ ਆ ਕੀ ਨਹੀਂ।
ਮੇਰੀ ਮਾਂ ਮਰ ਗਈ ਏ ਅਤੇ ਲੋਕ ਮੈਨੂੰ ਮਜ਼ਾਕ ਭਰੇ ਕਮੈਂਟ ਕਰ ਰਹੇ ਨੇ। ਜੀ ਹਾਂ, ਸੋਸ਼ਲ ਮੀਡੀਆ ਸਟਾਰ ਗੋਲੂ ਮਾਝੇ ਵਾਲੇ ਦੀ ਮਾਤਾ ਦਾ ਪਿਛਲੇ ਦਿਨੀ ਦੇਹਾਂਤ ਹੋ ਗਿਆ, ਪਰ ਮਾਂ ਦੇ ਦੇਹਾਂਤ ਤੋਂ ਬਾਅਦ ਇੱਕ ਵੀਡੀਓ ਗੋਲੂ ਮਾਝੇ ਵਾਲੇ ਵੱਲੋਂ ਸ਼ੇਅਰ ਕੀਤੀ ਗਈ, ਜਿਸ ਤੋਂ ਬਾਅਦ ਉਹ ਆਪਣੇ ਦਰਸ਼ਕਾਂ ਦੇ ਨਿਸ਼ਾਨੇ ਤੇ ਆ ਗਿਆ। ਤਾਂ ਸੋਸ਼ਲ ਮੀਡੀਆ ਤੇ ਆਪਣੀਆਂ ਵੀਡੀਓਜ਼ ਨਾਲ ਮਸ਼ਹੂਰ ਹੋਏ ਸੋਸ਼ਲ ਮੀਡੀਆ ਸਟਾਰ ਗੋਲੂ ਦੀ ਮਾਂ ਦਾ ਦੇਹਾਂਤ ਹੋ ਗਿਆ ਹੈ। ਮਾਂ ਦੇ ਦੇਹਾਂਤ ਤੋਂ ਬਾਅਦ ਉਸ ਵੱਲੋਂ ਇੱਕ ਵੀਡੀਓ ਆਪਣੇ ਪਿਤਾ ਦੇ ਨਾਲ ਸ਼ੇਅਰ ਕੀਤੀ ਗਈ, ਜਿਸ ਵਿੱਚ ਉਹ ਆਪਣੇ ਪਿਤਾ ਨੂੰ ਹੌਸਲਾ ਦੇਣ ਦੀ ਕੋਸ਼ਿਸ਼ ਕਰ ਰਿਹਾ ਹੈ, ਕਿਉਂਕਿ ਉਸ ਦੇ ਪਿਤਾ ਨੂੰ ਲੱਗਦਾ ਸੀ ਕਿ ਗੋਲੂ ਆਪਣੀ ਮਾਂ ਦੇ ਮਰਨ ਕਾਰਨ ਬੇਹੱਦ ਦੁਖੀ ਹੈ। ਪਰ ਕੁਝ ਲੋਕਾਂ ਨੇ ਇਸ ਦਾ ਮਜ਼ਾਕ ਉਡਾਉਣਾ ਸ਼ੁਰੂ ਕਰ ਦਿੱਤਾ, ਜਿਸ ਤੋਂ ਬਾਅਦ ਹੁਣ ਗੋਲੂ ਨੇ ਮਜ਼ਾਕ ਕਰਨ ਵਾਲਿਆਂ ਨੂੰ ਜਵਾਬ ਦਿੱਤਾ ਹੈ। ਉਸ ਨੇ ਕਿਹਾ ਹੈ ਕਿ ਮਾਂ ਕੀ ਹੁੰਦੀ ਏ, ਇਹ ਉਸ ਨੂੰ ਹੀ ਪਤਾ ਹੈ ਅਤੇ ਆਪਣੀ ਮਾਂ ਦੇ ਜਾਣ ਦਾ ਉਸ ਨੂੰ ਕਿੰਨਾ ਦੁੱਖ ਹੈ ਉਹ ਬਿਆਨ ਨਹੀਂ ਕਰ ਸਕਦਾ।
ਤੇ ਜਿੰਨੇ ਵੀ ਸਾਰੇ ਨਾਲ ਜੁੜੇ ਆ, ਜਿੰਨੇ ਕੁ ਵੀ ਆ, ਮੈਂ ਇਹੀ ਦੱਸਣਾ ਚਾਹੁੰਦਾ ਆ ਕਿ ਜਿਵੇਂ ਕਿ ਤੁਹਾਨੂੰ ਕੁਝ ਕੁ ਦਿਨਾਂ ਤੋਂ ਪਤਾ ਲੱਗ ਹੀ ਗਿਆ ਹੋਊਗਾ ਕਿ ਮੇਰੀ ਮੰਮੀ ਜੀ ਦੀ ਡੈਥ ਹੋ ਗਈ ਸੀ। ਤੇ ਬਹੁਤ ਹੀ ਦੁੱਖ ਆ ਮੈਨੂੰ ਇਹ ਗੱਲ ਦਾ ਕਿ ਮੇਰੀ ਕਿੰਨੀ ਕੁ ਉਮਰ ਆ ਤੇ ਮੇਰੀ ਮਾਂ ਮੈਨੂੰ ਛੱਡ ਕੇ ਤੇ ਤੁਰ ਗਈ।
ਤੇ ਬਾਕੀ ਜਿੰਨੇ ਵੀ ਜਿੰਨਾ ਕੋਲ ਵੀ ਆਪਣੇ ਮਾਂ ਪਿਓ ਆ, ਉਹ ਸਾਰੇ ਆਪਣੇ ਮਾਂ ਪਿਓ ਦਾ ਧਿਆਨ ਰੱਖਿਓ। ਮਾਂ ਪਿਓ ਦੁਨੀਆ 'ਚ ਇੱਕ ਵਾਰੀ ਮਿਲਦੇ ਜੇ, ਬਾਅਦ 'ਚ ਪਤਾ ਨਹੀਂ ਕਦੋਂ ਤੁਰ ਜਾਂਦੇ, ਪਤਾ ਹੀ ਨਹੀਂ ਲੱਗਦਾ। ਪਤਾ ਕਿਸੇ ਦਾ ਵੀ ਨਹੀਂ ਬੰਦੇ ਦਾ ਕਦੋਂ ਕਿੰਨੇ ਤੁਰ ਜਾਣਾ। ਬਾਕੀ ਇਹੀ ਦੱਸਣਾ ਸੀਗਾ ਤੁਹਾਨੂੰ ਮੈਂ। ਤੇ ਛੱਬੀ ਤਰੀਕ ਨੂੰ ਮੇਰੀ ਵਰੀਨਾ ਵਾ, ਭੋਗ ਪੈ ਗਿਆ। ਤੇਰਾਂ ਤਰੀਕ ਤੇ ਭੋਗ ਸੀਗਾ, ਗਿਆਰਾਂ ਤੇ ਗਿਆਰਾਂ ਤੇ ਭੋਗ ਸੀਗਾ। ਤੇ ਉਹ ਉਂਝ ਤੇ ਨਵੇਂ ਸਾਲ ਤੋਂ ਬਾਅਦ 'ਚ ਆਪਾਂ ਕਰਨਾ ਸੀਗਾ, ਤੇ ਬਾਅਦ 'ਚ ਕਿਸੇ ਵਾਲੇ ਬੰਦੇ ਨੇ ਦੱਸਿਆ ਨਵੇਂ ਸਾਲ ਤੋਂ ਨਵੇਂ ਸਾਲ 'ਚ ਨਹੀਂ ਕਰੀਦਾ, ਇਹ ਕਰਕੇ ਛੱਬੀ ਤਰੀਕ ਦਾ ਰੱਖ ਲਿਆ ਫਿਰ ਆਪਾਂ। ਤੇ ਆਹ ਜਿਹੜੇ ਕੁਝ ਕੁ ਗਲਤ ਕਮੈਂਟ ਕਰਦੇ ਮੇਰੇ ਵੀਰ ਭਰਾ, ਮੈਂ ਇਹੀ ਦੱਸਣਾ ਚਾਹੁੰਦਾ, ਮੈਂ ਉਹ ਹੱਸ ਨਹੀਂ ਰਿਹਾ, ਮੈਂ ਆਪਣੇ ਡੈਡੀ ਨਾਲ ਕੋਈ ਗੱਲ ਕਰ ਰਿਹਾ। ਉੱਥੇ ਫੋਕਸ ਮਾਰੋ। ਤੁਸੀਂ ਪੂਰੀ ਵੀਡੀਓ ਵੇਖਦੇ ਨਹੀਂ ਜੇ ਕਿ ਵੀਡੀਓ ਦੇ ਵਿੱਚ ਕੀ ਆ ਕੀ ਨਹੀਂ। ਉਹ ਸਮਾਈਲ ਆ, ਮੈਂ ਆਪਣੇ ਡੈਡੀ ਨਾਲ ਸਮਾਈਲੀ ਨਾਲ ਗੱਲ ਕਰਨ ਡਿਆ ਕਿ ਉਹਨਾਂ ਨੂੰ ਦੁੱਖ ਨਾ ਲੱਗੇ ਕਿ ਮੇਰਾ ਪੁੱਤ ਸੈਡ ਦਿਲ ਭਰਵੇਂ ਦਿਲ ਨਾਲ ਗੱਲ ਡਿਆ ਕਰਨ। ਤੇ ਤੁਸੀਂ ਜੋ ਤੁਹਾਡੇ ਮੂੰਹ 'ਚ ਆਉਂਦਾ ਤੁਸੀਂ ਬੋਲੀ ਜਾਂਦੇ, ਦੰਦ ਕੱਢੀ ਜਾਂਦਾ, ਹੱਸੀ ਜਾਂਦਾ। ਇੰਨੇ ਗਲਤ ਕਮੈਂਟ ਆ ਨਾ, ਤੁਹਾਨੂੰ ਮੈਂ ਹੁਣ ਦੱਸ ਨਹੀਂ ਸਕਦਾ, ਤੁਸੀਂ ਵੀਡੀਓ 'ਚ ਵੇਖ ਹੀ ਲਿਓ। ਤੇ ਬਾਕੀ ਮੈਂ ਇਹੀ ਕਹਿਣਾ ਚਾਹੁੰਦਾ, ਮੈਨੂੰ ਪੁੱਛ ਲਓ, ਮੇਰੀ ਮਾਂ ਦੁਨੀਆ ਤੋਂ ਚਲ ਗਈ ਆ, ਕਿ ਮਾਂ ਦਾ ਮਾਂ ਬਿਨਾਂ ਜ਼ਿੰਦਗੀ ਕਿਸ ਤਰ੍ਹਾਂ ਦੀ ਆ। ਅੱਧੀ ਜ਼ਿੰਦਗੀ ਮੇਰੀ ਅਧੂਰੀ ਹੋ ਗਈ ਹੁਣ। ਤੇ ਨਾਲੇ ਆਹ ਮੇਰੀ ਨਿਊ I D ਆ, ਉਹ ਜਿਹੜੀ ਪੁਰਾਣੀ I D ਸੀ ਇੱਕ ਲੱਖ ਚੌ ਦੋ ਲੱਖ ਚੌਵੀ ਹਜ਼ਾਰ ਜਿਹਦੇ ਤੇ ਫੋਲੋਵਰ ਸੀ, ਉਹ ਹੈਕ ਹੋ ਗਈ। ਆਹ ਨਿਊ ਆ। ਬਾਕੀ ਕਿਸੇ ਨੂੰ ਜੱਜ ਕਰਨ ਤੋਂ ਪਹਿਲਾਂ ਨਾ ਇੱਕ ਵਾਰੀ ਵੇਖ ਲਿਆ ਕਰੋ ਕਿ ਉਹਦੇ ਤੇ ਕੀ ਬੀਤਣ ਡਈ ਆ, ਕਿਸ ਤਰ੍ਹਾਂ ਉਹ ਜ਼ਿੰਦਗੀ ਦੇ ਵਿੱਚ ਸਟਰਗਲ ਕਰ ਰਿਹਾ, ਕਿਸ ਤਰ੍ਹਾਂ ਉਹ ਜ਼ਿੰਦਗੀ ਦੇ ਦਿਨ ਬਿਤਾਉਣ ਡਿਆ। ਇਹ ਮੈਨੂੰ ਪਤਾ, ਮੇਰਾ ਡੈਡੀ ਰਾਤ ਬਾਰਾਂ ਬਾਰਾਂ ਵਜੇ ਉੱਠ ਕੇ ਰੋਂਦਾ ਆ, ਤੇ ਤੁਸੀਂ ਇੱਥੇ ਕਮੈਂਟਾਂ 'ਚ ਦੰਦ ਕੱਢੀ ਜਾਂਦਾ, ਉਹ ਕੱਢੀ ਜਾਂਦਾ।
ਮੈਂ ਵੀ ਸਕੂਲੇ ਜਾਂਦਾ, ਮੈਂ ਵੀ ਕਦੀ ਕਿਤੇ ਬਹਿ ਕੇ ਰੋਣ ਲੱਗ ਪੈਂਦਾ, ਕਦੀ ਕਿਤੇ ਬਹਿ ਕੇ ਰੋਣ ਲੱਗ ਪੈਂਦਾ। ਇਹ ਮੈਂ ਤੁਹਾਨੂੰ ਇਜ਼ਹਾਰ ਨਹੀਂ ਕਰਨ ਡਿਆ, ਤੁਹਾਨੂੰ ਮੈਂ ਆਪਣੇ ਦਿਲ ਦੀਆਂ ਗੱਲਾਂ ਦੱਸਣ ਡਿਆ ਕਿ ਜਿਹੜੇ ਮੇਰੇ ਵੀਰ ਕਹਿੰਦੇ ਆ ਕਿ ਦੰਦ ਕੱਢੀ ਜਾਂਦਾ, ਉਹ ਕਰੀ ਜਾਂਦਾ, ਇਹ ਕਰੀ ਜਾਂਦਾ। ਬਾਕੀ ਆਹ ਆਈਡੀ ਮੇਰੀ ਨਿਊ ਆ, ਇਹਦੇ ਤੇ ਰੀਲਾਂ ਰੂਲਾਂ ਪਾਊਂਗਾ, ਹਜੇ ਨਹੀਂ, ਥੋੜ੍ਹਾ ਚਿਰ ਰੁਕ ਕੇ। ਬਾਕੀ ਸਾਰੇ ਜਾਣੇ ਆਈਡੀ ਨੂੰ ਫੋਲੋ ਕਰੋ, ਅੱਗੇ ਵੀ ਬਹੁਤ ਪਿਆਰ ਮਿਲ ਰਿਹਾ ਵਾ, ਇਸੇ ਤਰ੍ਹਾਂ ਹੀ ਪਿਆਰ ਦਿਓ ਸਾਰੇ। ਹੱਥ ਬੰਨ੍ਹ ਕੇ ਰਿਕੁਐਸਟ ਆ ਤੁਹਾਡੇ ਅੱਗੇ। ਹੁਣ ਮਾਂ ਤੇ ਮੈਂ ਆਪਣੀ ਲਿਆ ਨਹੀਂ ਸਕਦਾ ਵਾਪਸ, ਤੁਸੀਂ ਤੇ ਮੈਨੂੰ ਸਪੋਰਟ ਕਰੋ। ਮੈਨੂੰ ਪਤਾ ਮਾਂ ਬਿਨਾਂ ਜ਼ਿੰਦਗੀ ਕੀ ਆ, ਇਹ ਹੋਰ ਕੋਈ ਨਹੀਂ ਜਾਣ ਸਕਦਾ, ਮੈਂ ਜਾਣ ਸਕਦਾ। ਤੇ ਨਾ ਜਿੰਨਾ ਕੋ ਨਾਲੇ ਜਿੰਨਾ ਕੋ ਮਾਵਾਂ ਨਹੀਂ ਆ, ਉਹਨਾਂ ਨੂੰ ਪੁੱਛ ਕੇ ਵੇਖੋ, ਕਈ ਨਸ਼ਾ ਕਰਕੇ ਆਪ ਬੜਾ ਕੁਛ ਕਰਦੇ ਆ। ਗਲਤ ਗੱਲ ਆ, ਇਹ ਚੀਜ਼ਾਂ ਨਹੀਂ ਕੰਮ ਆਉਣੀਆਂ। ਕੰਮ ਆਉਣੀਆਂ ਤੇ ਮਾਂ ਪਿਓ ਦਾ ਆਸ਼ੀਰਵਾਦ, ਹੋਰ ਕੁਛ ਨਹੀਂ। ਬਾਕੀ ਜਿਹਨੂੰ ਗੱਲ ਸਮਝ ਆਉਂਦੀ ਆ ਉਹ ਤੇ ਸਮਝ ਜੂਗਾ, ਜਿਹਨੂੰ ਨਹੀਂ ਆਉਂਦੀ ਉਹ ਰੱਬ ਦੇ ਸਹਾਰੇ, ਰੱਬ ਉਹਨਾਂ ਨੂੰ ਸੁੱਧ ਬੁੱਧ ਪਾਵੇ। ਬਾਕੀ ਚਲੋ ਠੀਕ ਆ, ਵੱਧ ਤੋਂ ਵੱਧ ਆਈਡੀ ਨੂੰ ਫੋਲੋ ਕਰੋ ਤੇ ਛੱਬੀ ਤਰੀਕ ਤੇ ਵਰੀਨਾ ਸਾਰੇ ਪਹੁੰਚਿਓ, ਖੁੱਲ੍ਹਾ ਸੱਦਾ ਵਾ, ਠੀਕ ਆ, ਕੋਈ ਗੱਲ ਨਹੀਂ। ਬਾਕੀ ਸਾਰਿਆਂ ਦਾ ਧੰਨਵਾਦ ਬਹੁਤ ਜੋ ਸਪੋਰਟ ਡੇ ਕਰਨ। ਮੇਰੀ ਮਾਂ ਤੇ ਮੇਰੇ ਸਿਰ ਦੇ ਉੱਤੋਂ ਹੱਥ, ਮੇਰੀ ਮਾਂ ਨੇ ਤੇ ਮੇਰੇ ਸਿਰ ਦੇ ਉੱਤੋਂ ਹੱਥ ਚੁੱਕ ਲਿਆ ਵਾ, ਹੁਣ ਤੁਸੀਂ ਸਪੋਰਟ ਦਾ ਹੱਥ ਨਾ ਪਛਾਣ ਕਰ ਲਿਓ, ਤੁਸੀਂ ਸਪੋਰਟ ਬਣਾਈ ਰੱਖਿਓ। ਚਲੋ ਠੀਕ ਆ ਜੀ, ਮਿਲਦੇ ਆਪਾਂ ਅਗਲੀ ਵੀਡੀਓ ਦੇ ਵਿੱਚ ਜਾਂ ਅਗਲੇ ਲਾਈਵ ਦੇ ਵਿੱਚ, ਕੋਈ ਗੱਲ ਨਹੀਂ। ਬਾਕੀ ਸਾਰੇ ਭਰਾਵਾਂ ਨੂੰ ਦਿਲੋਂ thank you, ਧੰਨਵਾਦ।
ਤਾਂ ਗੋਲੂ ਮਾਝੇ ਵਾਲੇ ਨੇ ਉਹਨਾਂ ਲੋਕਾਂ ਨੂੰ ਵੀ ਤੋੜਮਾ ਜਵਾਬ ਦਿੱਤਾ ਹੈ ਜੋ ਕਿ ਉਸ ਦੀ ਮਾਂ ਮਰਨ ਤੋਂ ਬਾਅਦ ਉਸ ਦਾ ਮਜ਼ਾਕ ਉਡਾ ਰਹੇ ਨੇ। ਉਸ ਨੇ ਕਿਹਾ ਹੈ ਕਿ ਕਿਸੇ ਨੂੰ ਜੱਜ ਕਰਕੇ ਕਮੈਂਟ ਕਰਨ ਤੋਂ ਪਹਿਲਾਂ ਇਹ ਸੋਚ ਲੈਣਾ ਚਾਹੀਦਾ ਹੈ ਕਿ ਉਸ ਤੇ ਕੀ ਬੀਤ ਰਹੀ ਹੋਵੇਗੀ। ਹਾਲਾਂਕਿ ਇੱਕ ਛੋਟੀ ਜਿਹੀ ਕਲਿੱਪ ਕਾਰਨ ਉਸ ਨੂੰ ਦਰਸ਼ਕਾਂ ਵੱਲੋਂ ਨਿਸ਼ਾਨਾ ਬਣਾਇਆ ਜਾ ਰਿਹਾ ਹੈ, ਪਰ ਸ਼ਾਇਦ ਅਜਿਹਾ ਕਰਨਾ ਬਿਲਕੁਲ ਵੀ ਵਾਜਿਬ ਨਹੀਂ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, Central Punjab TV.